ਲੁਧਿਆਣਾ ਵਿਖੇ ਰਾਤ ਨੂੰ ਇੱਕ ਭਿਅੰਕਰ ਸੜਕ ਹਾਦਸੇ ਵਿੱਚ ਟੈਂਪੂ ਟਰੈਵਲਰ ਵਿੱਚ ਸਵਾਰ ਲੋਕਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਹਾਲਾਂਕਿ ਟਰੈਵਲਰ ਵਿੱਚ ਸਵਾਰ ਕਈ ਲੋਕ ਗੰਭੀਰ ਰੂਪ ਵਿੱਚ ਫੱਟੜ ਹੋ ਗਏ, ਜਿਨ੍ਹਾਂ ਨੂੰ ਪੁਲਿਸ ਦੀ ਮਦਦ ਨਾਲ ਤੁਰੰਤ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ। ਜ਼ਖਮੀ ਹੋਏ ਵਿਅਕਤੀ ਆਪਣੇ ਕਿਸੇ ਮ੍ਰਿਤਕ ਦੀਆਂ ਅਸਥੀਆਂ ਹਰਿਦੁਆਰ ਪਾ ਕੇ ਵਾਪਸ ਆ ਰਹੇ ਸਨ। ਵੇਖੋ ਖਾਸ ਰਿਪੋਰਟ।
ਆਜੋ ਵੀਰੇ।
ਇੱਧਰ ਆ ਜਾਓ, ਇੱਧਰ, ਇੱਧਰ, ਇੱਧਰ।
ਵੀਰੇ, ਇੱਧਰ ਹੀ ਆਜੋ, ਇੱਧਰ ਆਜੋ। ਕੋਈ ਨਹੀਂ, ਆਜੋ।
ਇੱਕ ਲੱਖ ਤਾਂ ਸਾਨੂੰ ਵੀ ਨਹੀਂ ਪਤਾ ਲੱਗਿਆ ਵੀਰ ਜੀ।
ਤੁਹਾਡਾ ਕੀ ਨਾਮ ਹੈ?
ਬਸ ਮੰਜੂ ਆ ਮੇਰਾ ਨਾਮ।
ਕੀ ਨਾਮ ਹੈ? ਅੱਛਾ, ਤੇ ਕਿੱਥੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਅਸੀਂ ਹਰਿਦੁਆਰ ਤੋਂ ਆ ਰਹੇ ਸੀਗੇ ਤੇ ਇੱਧਰ ਹੁਸ਼ਿਆਰਪੁਰ ਜਾ ਰਹੇ ਸੀ ਵਾਪਸ।
ਹਾਂਜੀ। ਹੁਸ਼ਿਆਰਪੁਰ ਜਾ ਰਹੇ ਸੀ। ਕੀ ਹੁਸ਼ਿਆਰਪੁਰ ਕਹਿੰਦੇ ਫੁੱਲ ਫਲ ਵਗੈਰਾ ਪਾ ਕਿਹਨਾਂ ਦੇ?
ਹਾਂਜੀ। ਹਾਂਜੀ, ਫੁੱਲ ਪਾਉਣ ਗਏ ਸੀ ਹਰਿਦੁਆਰ, ਇਹ ਕਮਲਾ ਦੇਵੀ ਦੇ ਨਾਮ ਦੇ।
ਅੱਛਾ ਜੀ।
ਹਾਂਜੀ, ਉਹਨਾਂ ਦੇ ਪਾ ਕੇ ਅਸੀਂ ਵਾਪਸ ਆ ਰਹੇ।
ਤੇ ਹਾਦਸਾ ਕਿੱਥੇ ਹੋਇਆ?
ਇਹ ਜਲੰਧਰ ਬਾਈਪਾਸ ਕੋਲ ਜਿਹੜਾ ਇੱਥੇ ਉਹ ਟਰਾਲੀ ਆ ਰਹੀ ਸੀਗੀ, ਟਰਾਲੀ ਪਿੱਛੇ ਲੱਗੀ, ਟੈਂਪੂ ਟਰੈਵਲ ਸਾਡਾ ਉਹਦੇ ਤੇ ਚੜ੍ਹ ਗਿਆ ਫੁੱਟਪਾਥ ਤੇ।
ਹਾਦਸਾ ਕਿੱਥੇ ਹੋਇਆ? ਕਿੱਦਾਂ ਹੋਇਆ? ਜੀ। ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ?
ਬਾਰਾਂ ਤੇਰਾਂ ਜਣੇ ਹੈਗੇ ਸੀਗੇ ਉਹਦੇ ਵਿੱਚ ਤੇ ਸਾਰਿਆਂ ਦੇ ਸੱਟਾਂ ਲੱਗੀਆਂ ਥੋੜ੍ਹੀਆਂ ਥੋੜ੍ਹੀਆਂ, ਪਰ ਇੱਕ ਦੇ ਤਾਂ ਬਹੁਤ ਜ਼ਿਆਦਾ ਲੱਗੀ, ਜਿਹੜੇ ਮੂਹਰੇ ਬੈਠੇ ਸੀਗੇ ਉਹਨਾਂ ਦੇ ਤਾਂ ਗੋਡਿਆਂ ਤੇ ਵੀ ਲੱਗੀ ਹੋਈ ਆ, ਆਹ ਚੀਜ਼, ਮੱਥਾ ਫਟ ਗਿਆ ਹੋਇਆ ਸਾਰਿਆਂ ਦੇ।
ਤੇ ਅ, ਟੈਂਪੂ ਟਰੈਵਲ ਕਿਸੇ 'ਚ ਜਾ ਕੇ ਵੱਜਿਆ ਜੋ ਟਰਾਲੀ ਉਹਦੇ ਵਿੱਚ ਆ ਕੇ ਵੱਜੀ?
ਨਹੀਂ ਜੀ, ਉਹ ਉਹਦੇ ਤੇ ਟਰਾਲੀ ਵੱਜੀ ਨਾ ਉਹਦੇ 'ਚ ਆ ਕੇ।
ਟਰਾਲੀ ਆ ਕੇ ਵੱਜੀ, ਫਿਰ ਟੈਂਪੂ ਟਰੈਵਲ ਕਿੱਥੇ?
ਹਾਂ, ਉਹ ਫੁੱਟਪਾਥ ਤੇ ਚੜ੍ਹ ਗਿਆ, ਪਲਟਿਆ ਨਹੀਂ, ਬਚਾਅ ਹੋ ਗਿਆ ਬਸ ਇੰਨਾ ਕੁ।
ਫੁੱਟਪਾਥ ਤੇ ਚੜ੍ਹ ਗਿਆ। ਤੇ ਹੁਣ ਠੀਕ ਨੇ?
ਹਾਂਜੀ ਹਾਂਜੀ, ਠੀਕ ਆ, ਪੱਟੀਆਂ ਕਰਾਉਣ ਜਾ ਰਹੇ ਆ, ਬੈਠੇ ਤਾਂ ਹੈਗੇ ਉੱਥੇ।
ਕਿੰਨੇ ਕੁ ਜਣੇ? ਅੱਛਾ।
ਹਰਿਦੁਆਰ ਤੋਂ ਆਉਂਦੀ ਸੀ, ਉਹ ਅੱਖ ਲੱਗ ਗਈ, ਟਰਾਲੀ ਦੇ ਪਿੱਛੇ ਵੱਜੀ ਆ ਕੇ।
ਅੱਛਾ ਜੀ।
ਪਿੱਛੇ ਵੱਜਣ ਨਾਲ ਟਰਾਲੀ ਦੂਜੇ ਪਾਸੇ ਚੱਲ ਗਈ ਤੇ ਅੱਖ
ਭਾਜੀ, ਉਹ ਕਹਿੰਦੇ ਕਿ ਟਰਾਲੀ ਉੱਪਰ ਖੜੀ ਹੋਈ ਸੀਗੀ।
ਨਹੀਂ, ਟਰਾਲੀ ਰੋਡ ਤੇ ਜਾਂਦੀ ਪਈ, ਖੜੀ ਨਹੀਂ, ਉਹਦੇ ਪਿੱਛੇ ਵੱਜੀ, ਅੱਖ ਲੱਗਣ ਨਾਲ।
ਅੱਛਾ ਜੀ, ਠੀਕ ਹੈ ਜੀ।
ਹੁਣ ਉਹ ਸੁੱਤਾ ਪਿਆ ਬੰਦੇ ਨੂੰ ਥੋੜ੍ਹਾ ਪਤਾ ਖੜੀ ਅੱਖ ਲੱਗੀ ਆ।
ਜੀ।
ਤੇ ਉਹ ਟਰਾਲੀ ਦੂਜੇ ਪਾਸੇ ਚੱਲ ਗਈ ਆ, ਸੱਟਾਂ ਤੋਂ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ।
ਕੁਛ ਤਾਂ ਪਤਾ ਚੱਲਿਆ ਕਿੰਨੇ ਕੁ ਲੋਕ ਜ਼ਖਮੀ ਹੋਏ ਹਲੇ?
ਹਜੇ ਗਏ ਆ, ਹਜੇ ਪਤਾ ਨਹੀਂ ਲੱਗੂਗਾ ਸਵੇਰੇ।
ਸਰ, ਇਹ ਹੋਇਆ ਕਿ ਕਿਹੜੀ ਜਗ੍ਹਾ ਤੇ ਹਾਦਸਾ ਇਹ?
ਇਹ ਮੈਟਰੋ ਦੇ ਲਾਗੇ ਹੋਇਆ, ਮੇਨ ਜੀਟੀ ਰੋਡ ਤੇ, ਲੁਧਿਆਣਾ ਬਾਈਪਾਸ ਤੇ।
ਅੱਛਾ ਜੀ। ਤੇ ਕਿਹਦਾ ਕਿਹਦਾ ਟਰੈਕਟਰ ਟਰਾਲੀ ਤੇ ਹੋਰ ਕਿਹਦਾ ਟੈਂਪੋ ਟਰੈਵਲ ਦਾ?
ਇੱਕ ਟੈਂਪੋ ਟਰੈਵਲ, ਇੱਕ ਟਰਾਲੀ ਹੈ ਬਸ।
ਅੱਛਾ ਜੀ, ਤੇ ਹਰਿਦੁਆਰ ਤੋਂ ਆ ਰਹੇ ਸੀਗੇ?
ਹਰਿਦੁਆਰ ਤੋਂ ਆਉਂਦੇ ਸੀ ਟੈਂਪੋ ਟਰੈਵਲ, ਸਵਾਰੀਆਂ ਹਰਿਦੁਆਰ ਫੁੱਲ ਪਾ ਕੇ ਆਉਂਦੇ ਸੀ।
ਅੱਛਾ ਜੀ, ਠੀਕ ਹੈ।